ਜੀ ਸਰ ਸਰ ਅੱਜ ਦਾ ਇਹੜੇ ਬੂਟੇ ਲਾਏਗੇ ਜੀ ਐਨਵਾਇਰਨਮੈਂਟ ਨੂੰ ਪ੍ਰੋਟੈਕਟ ਕਰਨ ਵਾਸਤੇ ਐਨਵਾਇਰਨਮੈਂਟ ਨੂੰ ਚੰਗਾ ਬਧਾਉਣ ਵਾਸਤੇ ਕ੍ਰੀਮਰੀ ਵਧਾਉਣ ਵਾਸਤੇ ਮਾਂਜੋ ਡੀਜੀਪੀ ਪੰਜਾਬ ਸਾਹਿਬ ਦੀ ਡਾਇਰੈਕਸ਼ਨ ਤੇ ਸਪੈਸ਼ਲ ਡੀਜੀਪੀ ਕਮਿਊਨਿਟੀ ਅਫੇਅਰ ਡਿਵੀਜ਼ਨ ਦੀ ਡਾਇਰੈਕਸ਼ਨ ਤੇ ਇੱਕ ਆਜ ਜਿਹੜੀ ਹੈਗੀ ਉਹ ਪਲਾਂਟੇਸ਼ਨ ਡਰਾਈਵ ਸਟਾਰਟ ਕੀਤੀ ਗਈ ਜਿਹਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਪੁਲਿਸ ਸਟੇਸ਼ਨਸ ਸਾਇੰਸ ਕੇੰਦਰ ਸਾਰੇ ਦਫ਼ਤਰ ਪੁਲਿਸ ਲਾਈਨਸ ਸਾਰੀਆਂ ਥਾਵਾਂ ਤੇ ਜਿਹੜੇ ਹੈਗੇ ਵੱਤੋਂ ਵੱਧ ਪਲਾਂਟੇਸ਼ਨ ਕੀਤੀ ਗਈ ਹੈਗੀ ਤੇ ਟੋਟਲ ਲਗਭਗ ਜਿਹੜਾ ਹੈਗਾ ਅੱਜ ਦੇ ਦਿਨ ਹਜ਼ਾਰ ਤੋਂ ਵੱਧ ਬੂਟਾ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪੁਲਿਸ ਡਿਪਾਰਟਮੈਂਟੋਂ ਲਾਇਆ ਜਾਏਗਾ ਤੇ ਆ ਇੱਕ ਕੋਆਰਡੀਨੇਟਿਡ ਐਫਰਟ ਹੈਗਾ ਜਿਹਦੇ ਵਿੱਚ ਪੂਰੇ ਪੰਜਾਬ ਚ ਹੀ ਆ ਡਰਾਈਵ ਆਜ ਜਿਹੜੀ ਹੈਗੀ ਮਨਜੋਗ ਡੀਜੀਪੀ ਸਾਹਿਬ ਨੇ ਲਾਂਚ ਕਰਤੀ ਹੈਗੀ ਪੁਲਿਸ ਪੁਲਿਸ ਸੈਕਟਰਾਂ ਤੋਂ ਪਲਾਂਟੇਸ਼ਨ ਕਰਕੇ ਤੇ ਪੂਰੇ ਪੰਜਾਬ ਚ ਬੂਟੇ ਲਾਏ ਜਾ ਰਹੇ ਹੈਗੇ ਤੇ ਮੈਂ ਸਮਝਦਾ ਕਿ এনवायरमेंट ਵਾਸਤੇ ਆਪਣੇ ਤੇ ਧਰਤੀ ਵਾਸਤੇ ਆਪਣੇ ਹਿਊਮੈਨਿਟੀ ਵਾਸਤੇ ਮੈਨ ਕਾਈਂਡ ਵਾਸਤੇ ਸਾਰਿਆਂ ਦੇ ਸਰਵਾਈਵਲ ਵਾਸਤੇ ਜਿਹੜਾ ਹੈਗਾ ਹਾਂ ਬਹੁਤ ਜ਼ਰੂਰੀ ਹੈਗਾ ਕਿ ਆਪਾਂ ਵੱਧ ਤੋਂ ਵੱਧ ਪੇੜ ਲਾ ਕੇ ਤੇ ਇਹਨੂੰ ਜਿਹੜਾ ਹੈਗਾ এনवायरमेंट ਨੂੰ ਪ੍ਰੋਟੈਕਟ ਕਰੀਏ ਜਿਵੇਂ ਤੁਸੀਂ ਦੇਖ ਰਹੇ ਹੋ ਤਾਪਮਾਨ ਵੱਧ ਰਿਹਾ ਹੈਗਾ ਹੋਰ ਵੀ ਜਿਹੜਾ ਹੈਗਾ ਪੋਲੂਸ਼ਨ ਵੱਧ ਰਿਹਾ ਹੈਗਾ ਬਹੁਤ ਸਾਰੇ ਚੈਲੰਜਸ ਬਹੁਤ ਸਾਰੇ ਇਸ਼ੂਜ਼ ਆ ਰਹੇ ਹੈਗੇ এনवायरमेंट ਤੋਂ ਰਿਲੇਟਿਡ ਉਹਦਾ ਸਾਰਿਆਂ ਦਾ ਸਮਾਧਾਨ ਜਿਹੜਾ ਹੈਗਾ ਉਹ ਹੈਗਾ ਕਿ ਵੱਤੋਂ ਵੱਦ ਆਪਾਂ ਰੁੱਖ ਲਾਈਏ ਬੂਟੇ ਲਾਈਏ ਤੇ ਬੂਟੇ ਵੀ ਬੜੇ ਵਾਲੇ ਲਾਈਏ ਜਿਹੜੇ ਫਲਦਾਰ ਛਾਂਦਾਰ ਬੂਟੇ ਹੈਗੇ ਸੋ ਥੈਟ ਕਿ ਉਹਨਾਂ ਦਾ ਕੰਟ੍ਰਿਬਿਊਸ਼ਨ ਵੱਧ ਹੋ ਸਕੇ ਛੋਟੇ ਬੂਟੇ ਦੀ ਤੇ ਵੱਡੇ ਬੂਟੇ ਦੀ ਕੇਅਰ ਬਰਾਬਰੀ ਹੁੰਦੀ ਹੈ ਜੀ ਇਨੀਸ਼ੀਅਲੀ ਬਟ ਉਹਦਾ ਰਿਜ਼ਲਟ ਜਿਹੜਾ ਹੈਗਾ ਵੱਡੇ ਬੂਟੇ ਦਾ ਡੈਫੀਨਿਟਲੀ ਜ਼ਿਆਦਾ ਹੁੰਦਾ ਹੈਗਾ ਡੈਕੋਰੇਟਿਵ ਪਲਾਂਟਸ ਦਾ ਚਲੋ ਆਪਣਾ ਇੱਕ ਲਿਮਿਟਿਡ ਇੰਪੋਰਟੈਂਸ ਹੈਗਾ ਪਰ ਜਿਹੜਾ بڑا ਬੂਟਾ ਹੁੰਦਾ ਹੈਗਾ ਛਾਂਦਾਰ ਤੇ ਫਲਦਾਰ ਉਹਦਾ ਲੌਂਗ ਟਰਮ ਬੈਨੀਫਿਟ ਹੁੰਦਾ ਹੈਗਾ ਸਾਰੇ এনਵਾਇਰਨਮੈਂਟ ਤੇ ਇਸ ਕਰਕੇ بڑے ছায়ਾਦਾਰ ਫਲਦਾਰ ਪੌਦੇ ਲਾਏ ਜਾਣਾ ਚਾਹੀਦੇ ਉਹ ਪੰਛੀਆਂ ਵਾਸਤੇ ਵੀ ਵਧੀਆ ਹੈਗਾ ਫਰੂਟਸ ਵੀ ਜਿਹੜਾ ਆਉਂਦਾ ਹੈਗਾ ਉਹ ਵੀ এনवायरमेंट ਨੂੰ ਪੰਛੀਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਹੀ ਜਿਹੜਾ ਹੈਗਾ ਬੈਨੀਫਿਟ ਕਰਦਾ ਹੈਗਾ ਥੈਂਕ ਯੂ ਠੀਕ ਹੈ